ਹਲੇ ਬਣੀ ਕਿੱਥੇ ਵੀਰਾ ਬਣੀ? ਕੋਈ ਕਰੀ ਪੰਜਾਬ, ਹਰਿਆਣਾ, ਹਰਿਆਣਾ। ਕੋਈ ਸ਼ਹਿਰ ਹੈ ਨੇੜੇ? ਅੱਛਾ, ਰਾਣੀਆਂ, ਜੀਵਨ ਨਗਰ, ਜੀਵਨ ਨਗਰ। ਪੁੱਤ ਵਾਸਤੇ ਪੁੱਛਦੇ ਹੋ, ਬੱਚੇ ਵਾਸਤੇ ਪੁੱਛਦੇ ਹੋ? ਇਹ ਪੁੱਛਦੇ ਹੋ ਬਾਬਾ ਕੀ ਰਾਮ ਕਹਾਣੀ ਹੈ, ਕੀ ਬਾਤ ਹੈ? ਇਵੇਂ ਮਾਂ, ਇਵੇਂ ਹੀ ਹੈ। ਠੀਕ ਹੈ। ਕਿਤਨੀ ਏਜ ਹੈ? ਚਾਰ ਸਾਲ ਲੱਗ ਗਏ। ਠੀਕ ਹੈ। ਚੱਲ ਵੀ ਬਾਬਾ, ਕਰ ਰਿਪੋਰਟ, ਪੁੱਛ ਕੀ ਕਹਿੰਦਾ ਹੈ।
ਤੂੰ ਦੀਨ ਈਮਾਨ ਮੇਰਾ, ਸਾਦਾ ਤੂੰ ਜ਼ਿੰਦਗੀ ਮੇਰੀ ਆ। ਤੂੰ ਦੀਨ ਮੇਰਾ, ਈਮਾਨ ਮੇਰਾ, ਸਾਦਾ ਤੂੰ ਜ਼ਿੰਦਗੀ ਮੇਰੀ ਆ। ਤੇਰੇ ਬਿਨ ਜੀ ਤਾਂ ਸਕਦੇ ਨਹੀਂ, ਸਾਚਾ ਕਸਮ ਹੈ ਤੇਰੀ ਆ। ਕੁਝ ਮੇਰੇ ਦਿਲ ਦੀਆਂ ਸਦਰਾਂ ਨੇ ਲੱਗੀਆਂ ਤੋੜ ਚੜਾਉਣ ਦੀਆਂ, ਕਬਰਾਂ ਤੱਕ ਕਬਰਾਂ ਤੱਕ ਰੀਝਾਂ ਰਹਿਣਗੀਆਂ ਜੋਗੀ ਦੇ ਦਰਸ਼ਨ ਪਾਉਣ ਦੀਆਂ। ਕਬਰਾਂ ਤੱਕ ਰੀਝਾਂ ਰਹਿਣਗੀਆਂ ਸਾਦਾ ਤੇਰੇ ਦਰਸ਼ਨ ਪਾਉਣ ਦੀਆਂ। ਜੀਓ।
ਰਾਣੀਆਂ ਦੇ ਕੋਲੇ ਮੇਰਾ ਪਿੰਡ ਹੈ, ਠੀਕ ਹੈ। ਹਾਂ, ਕਦੇ ਘਰੇ ਗਿਆ? ਨਹੀਂ ਗਿਆ। ਕਦੇ ਮਿਲਿਆ? ਨਹੀਂ ਮਿਲਿਆ। ਤੂੰ ਮੈਨੂੰ ਅੱਜ ਮਿਲਿਆ, ਹੁਣ ਮਿਲਿਆ, ਪਹਿਲੀ ਵਾਰ ਮਿਲਿਆ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸਿਰਫ ਕੋਈ ਚਾਰ ਕੀ ਗੱਲਾਂ ਪੁੱਛਣੀਆਂ, ਪੰਜਵੀਂ ਗੱਲ ਦੇ ਵਿੱਚ ਆਪਾਂ ਤੇਰਾ ਭਲਾ ਕਰਕੇ ਤੋਰ ਦੇਣਾ, ਠੀਕ ਹੈ? ਪਹਿਲੀ ਗੱਲ ਮੈਨੂੰ ਇਹ ਦੱਸੋ, ਸਰਕਾਰ ਨੂੰ ਮੰਨਦੇ ਹੋ? ਬੜੇ ਦਿਲੋਂ ਮੰਨਦੇ ਹੋ, ਬੜਾ ਸੋਹਣਾ ਮੰਨਦੇ ਹੋ, ਆਪਦੀ ਜਾਨ ਤੋਂ ਪਿਆਰਾ ਮੰਨਦੇ ਹੋ। ਆਪ ਭੁੱਖੇ ਰਹਿ ਜਾਓਗੇ ਪਰ ਇਹਦੀ ਜੋਤ ਬੱਤੀ ਨਹੀਂ ਭੁੱਲੋਗੇ। ਬੋਲੋ, ਐਵੇਂ ਹੈ ਬੇਬੇ? ਐਵੇਂ ਹੀ ਹੈ। ਕੀ ਬਾਤ ਹੈ ਬੇਬੇ। ਦੂਜੀ ਨੰਬਰ ਦੇ ਉੱਤੇ ਮੈਨੂੰ ਇਹ ਗੱਲ ਦੱਸਣੀ ਹੈ, ਵਿੱਚ ਕੋਈ ਪੰਜ ਕੱਪੜੀ ਵਾਲਾ ਮੰਨ ਰਹੇ ਹੋਗੇ? ਮੰਨ ਰਹੇ ਹੋ। ਇਹ ਬੇਬੇ ਕੋਈ ਦੂਜੀ ਪੀੜ੍ਹੀ ਦਾ ਆ ਰਿਹਾ, ਦੂਜੀ ਪੀੜ੍ਹੀ ਦਾ ਆ ਰਿਹਾ। ਕੀ ਲੱਗਿਆ, ਦਾਦਾ ਤਾਇਆ? ਹੈ, ਦਾਦਾ ਲੱਗਿਆ। ਭੈਣ, ਕਿਸੇ ਨੇ ਦੱਸਿਆ ਮੰਨਣ ਨੂੰ ਜਾਂ ਆਪ ਮੰਨਣ ਲੱਗੇ? ਕਿਸੇ ਨੇ ਦੱਸਿਆ ਵੀ, ਮਤਲਬ ਕਿਸੇ ਨੇ ਕਹਿਤਾ ਵੀ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਦੀ ਔਕੜ ਹੈ ਤਾਂ ਮੰਨਣ ਲੱਗ ਜਾ। ਇਵੇਂ ਹੋਈ ਹੈ ਗੱਲ, ਜੱਦੀ ਨਹੀਂ ਮੰਨਦੇ। ਕਿਹਨੂੰ? ਬਾਬੇ ਦੀ ਨਹੀਂ ਗੱਲ ਕਰ ਰਿਹਾ ਮੈਂ, ਪੰਜ ਕੱਪੜੀ ਵਾਲੇ ਦੀ ਗੱਲ ਕਰ ਰਿਹਾ। ਹਾਂ, ਸਮਝ ਆ ਰਹੀ ਹੈ? ਠੀਕ ਹੈ। ਕਿਸੇ ਨੇ ਕਹਿਤਾ ਵੀ ਇਹਨੂੰ ਮੰਨਣ ਲੱਗੋ, ਇਸ ਚੀਜ਼ ਦੀ ਔਕੜ ਹੈ, ਇਸ ਹਿਸਾਬ ਨਾਲ ਮੰਨਣ ਲੱਗ ਗਏ, ਲੀੜਾ ਕੱਪੜਾ ਦੇਣ ਲੱਗ ਗਏ। ਕੌਣ ਪਾਉਂਦਾ ਲੀੜਾ ਕੱਪੜਾ? ਠੀਕ ਹੈ, ਆਪ ਪਾਉਣ ਲੱਗ ਗਏ। ਠੀਕ ਹੈ। ਬੇਬੇ, ਹੋਲੀ ਦੀਵਾਲੀ ਕਰਦੇ ਹੋ ਤੇ ਵਿਆਹ ਸ਼ਾਦੀ ਕਰਦੇ ਹੋ? ਹੈ, ਐਵੇਂ ਹੀ ਹੈ। ਬਾਬੇ ਜੰਡ ਵਾਲੇ ਨੂੰ ਮੰਨਦੇ ਹੋ? ਘਰੇ ਮੰਨਦੇ ਹੋ ਕਿ ਜੰਡ ਤੇ ਮੰਨਦੇ ਹੋ ਕਿ ਧੁਰ ਮੰਨਦੇ ਹੋ? ਠੀਕ ਹੈ। ਚੌਦਾਂ ਮੱਸਿਆ ਮੰਨਦੇ ਹੋ ਕਿ ਹੋਲੀ ਦੀਵਾਲੀ? ਚੌਦਾਂ ਮੱਸਿਆ ਕਰਦੇ ਹੋ, ਜਿੰਨੀ ਰੂਣ ਪੂਣ ਹੁੰਦੀ ਹੈ ਉਨੀ ਕਰ ਰਹੇ ਹੋ। ਠੀਕ ਹੈ। ਸੇਵਾ ਤਰ੍ਹਾਂ ਸੇਵਾ, ਇਲਮ ਤਰ੍ਹਾਂ ਇਲਮ, ਗੱਦੀ ਤਰ੍ਹਾਂ ਗੱਦੀ। ਠੀਕ ਹੈ। ਦੂਜਾ ਨੰਬਰ ਇਹ ਦੱਸਣਾ ਹੈ, ਪਾਉਣ ਦਾ ਰੰਗ ਕਿਹਦੇ ਤੇ ਬਣਦਾ ਹੈ? ਤੁਹਾਡੇ ਤੇ ਬਣਦਾ ਹੈ। ਕੈ ਟਾਈਮ ਹੋ ਗਿਆ ਹੈ? ਪੰਜ ਸੱਤ ਸਾਲ ਹੋ ਗਏ। ਕੋਈ ਗੁਰੂ ਮੰਨਿਆ? ਨਹੀਂ ਮੰਨਿਆ। ਰਾਹ ਮਿਲਿਆ ਕੋਈ? ਕਹਿ ਨਹੀਂ ਮਿਲਿਆ। ਨਹੀਂ ਮਿਲਿਆ। ਵੀ ਖਾਲੀ ਬਾਬਾ ਪੱਖਾ ਚੱਲ ਰਿਹਾ ਹੈ, ਅੱਖਾਂ ਅੱਗੇ ਹਨੇਰਾ ਹੈ, ਜਿਵੇਂ ਚੱਲ ਰਿਹਾ ਉਵੇਂ ਚੱਲੀ ਜਾਂਦਾ ਹੈ, ਪਰ ਸਮਝ ਨਹੀਂ ਲੱਗ ਰਹੀ ਪੀਰ ਖੇਡ ਰਿਹਾ ਹੈ, ਦੇਵਤਾ ਖੇਡ ਰਿਹਾ, ਇੱਕ ਮਾਤਾ ਖੇਡ ਰਹੀ ਹੈ, ਇੱਕ ਬਜ਼ੁਰਗ ਖੇਡ ਰਿਹਾ, ਇੱਕ ਬਾਬਾ ਖੇਡ ਰਿਹਾ। ਇਹ ਚੀਜ਼ ਦਾ ਇਲਮ ਨਹੀਂ ਹੈ ਤੁਹਾਨੂੰ, ਹੈ ਗਿਆਨ ਨਹੀਂ ਹੈ। ਕਹਿ ਬਾਬਾ ਸੱਚ ਹੈ, ਸੱਚ ਹੈ। ਨਾਲ ਹੋਰ ਆਇਆ ਕੋਈ ਮਾਂ? ਕੌਣ ਹੈ ਤੁਸੀਂ? ਇੱਥੇ ਆਓ।
ਹੁਣ ਤੁਹਾਡੀ ਗੱਲ ਡੂੰਘੀ ਜਾ ਵੜੀ। ਹੈਂ? ਨਹੀਂ, ਗੱਲ ਡੂੰਘੀ ਜਾ ਵੜੀ। ਪਹਿਲਾਂ ਤਾਂ ਬੱਚੇ ਤੱਕ ਸੀਮਤ ਸੀਗੀ ਗੱਲ, ਹੁਣ ਤੁਹਾਡੀ ਵਾਹਵਾ ਡੂੰਘੀ ਜਾ ਵੜੀ, ਮਤਲਬ ਪਿੱਛੇ ਜਾ ਵੜੀ। ਹੁਣ ਨਾਲੇ ਤਾਂ ਬੇਬੇ ਇਹ ਬੱਚੇ ਦਾ ਭਲਾ ਕਰਕੇ ਜਾਊਂਗਾ, ਨਾਲੇ ਤੈਨੂੰ ਇਸ ਉਲਝਾ ਦੇ ਵਿੱਚੋਂ ਕੱਢ ਕੇ ਜਾਊਂਗਾ। ਸਮਝ ਆਈ? ਲੱਖ ਬਾਬੇ ਗਾਏ ਹੋਣਗੇ ਮਾਂ, ਲੱਖ ਗੱਦੀਆਂ ਗਾਈਆਂ ਹੋਣਗੀਆਂ, ਪਰ ਜਿਹੜਾ ਅੱਜ ਤੈਨੂੰ ਤੇਰਾ ਭਰਾ ਗੱਲ ਦੇ ਜੂਗਾ ਨਾ, ਇਹ ਕਿਸੇ ਫਕੀਰ ਨੇ ਨਹੀਂ ਦਿੱਤੀ ਹੋਣੀ ਤੈਨੂੰ ਗੱਲ। ਠੀਕ ਹੈ? ਚੱਲ ਬਾਬਾ ਕਰਵਾਈ ਅਲਟਰਾਸਾਊਂਡ, ਕੀ ਕਹਿੰਦਾ?
ਹਾਂਜੀ।
ਰੱਖੋ।
ਮੈਨੂੰ ਹੋਰ ਤਾਂ ਕੰਮ ਕੋਈ ਨਹੀਂ ਪੀਰਾ, ਇੱਕੋ ਹੀ ਚੋਰਾ ਖਾਂਦਾ ਏ। ਅਨ ਲੋਕ ਗਗਨ ਨੂੰ ਆਖਣਗੇ ਜੋਗੀ ਦਾ ਚੇਲਾ ਜਾਂਦਾ ਏ। ਕੁਝ ਮੇਰੇ ਦਿਲ ਦੀਆਂ ਸਦਰਾਂ ਨੇ ਲੱਗੀਆਂ ਤੋੜ ਚੜਾਉਣ ਦੀ।
ਲੈ ਸੱਜਣਾ, ਪੋਤਾ ਬਾਬੇ ਨੇ ਕੋਈ ਰਿਪੋਰਟ ਕੀਤੀ ਹੈ, ਕੋਈ ਅਲਟਰਾਸਾਊਂਡ ਕੀਤਾ ਹੈ, ਕਹਿੰਦਾ ਇਹ ਤੋਂ ਤੁਰ ਨਹੀਂ ਹੁੰਦਾ, ਮਤਲਬ ਲੜਖੜਾਉਂਦਾ ਹੈ, ਲੜਖੜਾਉਂਦਾ ਹੈ। ਵੀ ਚਾਰ ਸਾਲ ਹੋ ਗਏ ਬਾਬਾ, ਲੋਕਾਂ ਦੇ ਬੱਚੇ ਦਾ ਡੇਢ ਡੇਢ ਦੋ ਦੋ ਸਾਲ ਦੇ ਸਪੀਟਾਂ ਬਣਦੇ ਐ, ਤੇ ਸਾਡੇ ਨਾਲ ਕੀ ਗੱਲ ਹੋ ਗਈ? ਆਹ ਰਿਪੋਰਟ ਦੇ ਵਿੱਚ ਇੱਕ ਵਾਰੀ ਇਹ ਆਇਆ। ਮੈਨੂੰ ਤੁਸੀਂ ਐਂ ਦੱਸੋ, ਆਪਣੇ ਸਭ ਤੋਂ ਪਿੱਛੇ ਪੁਰਾਣੀ ਸੇਵਾ ਕੌਣ ਕਰਦਾ ਸੀ? ਬੇਬੇ ਕਰਦੀ ਸੀ। ਰੰਗ ਬਣਦਾ ਸੀ, ਬਣਦਾ ਸੀ। ਬੇਬੇ ਨੂੰ ਉਹ ਚੀਜ਼ ਦਾ ਕਹਿ ਇਲਮ ਹੀ ਨਹੀਂ ਹੋਇਆ, ਖਾਲੀ ਪੌਣ ਹੀ ਚੱਲੀ ਗਈ, ਲੇਕਿਨ ਉਹ ਚੀਜ਼ ਦਾ ਉਹਨੂੰ ਇਲਮ ਨਹੀਂ ਹੋਇਆ ਮੇਰੇ ਤੇ ਕੌਣ ਖੇਡਦਾ। ਉਹੀ ਮੈਂ ਕਹਿ ਰਿਹਾ, ਪਤਾ ਨਹੀਂ ਲੱਗਿਆ ਬੇਬੇ ਨੂੰ, ਨਾ ਤੁਹਾਨੂੰ ਦੱਸ ਕੇ ਗਈ ਵੀ ਮੇਰੇ ਤੇ ਕੌਣ ਖੇਡਦਾ ਤੇ ਕੀ ਖੇਡਦਾ ਤੇ ਕੀ ਚੀਜ਼ ਚੱਲਦੀ ਹੈ। ਸਮਝ ਆਈ? ਪੌਣ ਚੱਲਦੀ ਰਹੀ, ਉਹ ਵੀ ਹਨੇਰੇ 'ਤੇ ਗਈ। ਉਹੀ ਸੇਮ ਸਿਚੁਏਸ਼ਨ ਆਜ ਭੈਣ ਮੇਰੀ ਤੇਰੇ ਨਾਲ ਹੋ ਗਈ। ਸਮਝ ਆਈ?
ਤੇਲ ਬਾਲੀ ਜਾਂਦੇ ਹੋ, ਸਭ ਕੁਝ ਕਰੀ ਜਾਂਦੇ ਹੋ, ਲੇਕਿਨ ਜਿਹੜੀ ਅਸਲ ਪਰਸ ਦੀ ਵੱਟੀ ਲੈਣੀ ਨਾ, ਉਹ ਨਹੀਂ ਮਿਲਦੀ ਪਈ। ਹਾਂ ਸੱਜਣਾ, ਤੇਰੇ ਵੇਖਣ ਦੇ ਵਿੱਚ, ਤੇਰੇ ਸੋਚਣ ਦੇ ਵਿੱਚ ਇੱਕ ਕਮਰਾ ਇੱਥੇ, ਇੱਕ ਕਮਰਾ ਉੱਥੇ ਹੁੰਦਾ ਸੀ। ਹੈਂ, ਵੇਖਿਆ ਸੀ ਤੇਰਾ? ਸੱਚ ਹੈ, ਸੱਚ ਹੈ। ਉਹ ਕਿਹੜਾ ਕਮਰਾ ਸੀ ਜਿਹਦੇ ਵਿੱਚ ਲੱਕੜ ਦਾ ਬਾਲਾ ਪਾਇਆ ਸੀ? ਹਾਂ, ਕਹਿ ਤੇਰਾ ਵੇਖਿਆ ਸੀ? ਸੱਚ ਹੈ? ਇੱਥੇ ਰੱਖ ਮੁੰਡਿਆ।
ਜੀਓ।
ਹੱਕ ਲਾਈਦਾ। ਕੀ ਨਾਮ ਹੈ ਤੇਰਾ? ਤੇਜਾ। ਤੇਜੇ, ਮੈਨੂੰ ਐਂ ਦੱਸ, ਇਹ ਚਾਨ ਚੱਕੀ ਇੱਕੇ ਦਮ ਧੜੰਮ ਕਰਕੇ ਛੱਤ ਥੱਲੇ ਡਿੱਗ ਪਈ। ਹੈਂ, ਪਤਾ ਨਹੀਂ ਹੈ। ਬੇਰੀ ਤੁਸੀਂ ਪੱਟੀ ਹੈ ਜਾਂ ਬਜ਼ੁਰਗ ਨੇ ਪਟਾਈ ਹੈ? ਆਪ ਹੀ ਪੱਟੀ ਹੈ। ਇੱਥੇ ਰੱਖ ਮੁੰਡਿਆ ਓਏ।
ਜੀ। ਤੇਰੇ ਤੁਰਪੀ ਨਾਲ ਮਸਾਣੀਆਂ, ਜਿਹੜੀ ਚਾਰ ਕੂਟ ਦੀ ਰਾਣੀਆਂ। ਤੇਰੇ ਦਰ ਤੇ ਆਵਾਂ ਵੇ, ਸਾਦਾ ਲੰਮੀ ਛੇੜ ਕਹਾਣੀਆਂ।
ਓ ਕਲਾਈਲਾ। ਤੇਜੇ, ਕੀ ਡਿੱਕਾ ਲਾਉਂਦੀ ਸੀ? ਕਿਉਂ? ਕਹਿ ਬਾਬਾ। ਹੈ, ਕਿਆ ਟਾਈਮ ਹੋ ਗਿਆ? ਦੋ ਸਾਲ, ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਹੈ ਅੱਠ ਸਾਲ ਹੋ ਗਏ। ਕਹਿ ਬਾਬਾ, ਕਹਿ ਬੇਬੇ, ਥੋੜਾ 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 ਕਰਦਾ ਘੜੀਸਾ ਪੈਣ ਲੱਗ ਗਿਆ। ਬੋਲੋ, ਜਿਵੇਂ ਉਹਨੂੰ ਘੜੀਸਾ ਪੈ ਰਿਹਾ ਹੈ, ਕਹਿ ਉਵੇਂ ਪਰਿਵਾਰ ਨੂੰ ਘੜੀਸਾ ਪੈਣ ਲੱਗ ਗਿਆ। ਬੋਲੋ, ਸਹੀ ਹੈ? ਸਹੀ ਹੈ। ਮੈਨੂੰ ਨਹੀਂ ਪਤਾ ਸੱਚ ਹੈ ਕਿ ਝੂਠ ਹੈ, ਮੇਰੇ ਅੱਗੇ ਗੱਲ ਆ ਗਈ ਹੈ। ਕੋਈ ਨੌਜਵਾਨ ਜਨਾਨੀ, ਕੋਈ ਨੌਜਵਾਨ ਜਨਾਨੀ ਖਤਮ ਹੋ ਗਈ, ਖਤਮ ਹੋ ਗਈ, ਕੋਈ ਬੱਚਾ ਛੱਡ ਕੇ। ਕੀ ਲੱਗਦੀ ਹੈ ਬੇਬੇ?
ਜਠਾਣੀ ਲੱਗੀ ਤੇਰੀ ਹੈ, ਘਰਾਂ ਦੇ ਵਿੱਚ ਲੱਗੀ, ਸਮਝ ਗਿਆ ਜਿੱਥੇ ਮੈਂ ਬੋਲ ਗਿਆ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ? ਚਰਕੀਲ ਹੈ। ਕੀ ਲੱਗੀ? ਕਹਿ ਬਣ ਗਈ ਜਠਾਣੀ, ਆ ਲੜ ਗਈ ਸੱਪ ਬਣ ਕੇ।
ਸਾਧਾਂ ਦੇ ਮੁੰਡਿਆ ਵੇ ਤੇਰੇ ਨਾਲ ਕਾਲਕਾ ਮਾਈ, ਸਾਧਾਂ ਦੇ ਮੁੰਡਿਆ ਵੇ ਤੇਰੇ ਨਾਲ ਕਾਲਕਾ ਮਾਈ, ਸਾਧਾਂ ਦੇ ਮੁੰਡਿਆ ਵੇ ਤੇਰੇ ਨਾਲ ਕਾਲਕਾ ਮਾਈ।
ਕੀ ਕਰੀਏ ਮਾਂ ਇਹਦਾ ਹੁਣ? ਹਾਂ ਬੋਲਦੇ ਜੇ। ਆਏ ਆਈ ਬੇਬੇ, ਜਿਹੜੀ ਇੱਕਦਮ ਹੌਂਕਾ ਉੱਠਦਾ ਨਾ ਗੰਦੀ ਸਮੈਲ ਦਾ, ਹਾਂ ਐਂ ਹੀ ਉੱਠਦਾ ਵੀ ਐਂ ਲੱਗਦਾ ਕੋਈ ਜਾਨਵਰ ਮਰ ਗਿਆ। ਇਹ ਚੀਜ਼ ਦਾ ਫਿਰਕਾ ਕਹਿ ਬਾਬਾ ਸੱਚ ਹੈ, ਸੱਚ ਹੈ। ਫਿਰ ਥੋੜਾ ਮੌਸਮ ਬਣਾਓ, ਤਾੜੀ ਲਾਓ ਬਈ। ਹਾਂ ਰੱਖਣਾ ਆ, ਝੋਨੇ ਦਾ ਟਾਈਮ ਆ ਰਿਹਾ ਹੈ, ਵੱਡਾ ਕੁੱਟੀ ਕਰਾ ਲਿਓ। ਹੈ ਨਹੀਂ ਰੱਖਣਾ, ਕਰੀਏ ਸਾਈਡ। ਚੱਲ ਮੁੰਡਾ, ਪੁੱਛ ਕੀ ਕਹਿੰਦਾ ਬਾਬੇ ਨੂੰ।
ਕੜਕੜ ਕਰਦੀ ਕਾਲਕਾਂ ਤੇ ਪੜ ਪੜ ਕਰੇ ਮਸਾਣ, ਉੱਜੜ ਖੜੇ ਦੀ ਢੀਖਰੀ ਦੇ ਬੈਠੀ ਮੱਲ ਮੈਦਾਨ, ਖੱਪਰ ਪਿੰਦੀ ਰੱਤ ਦਾ ਤੇ ਪਿੰਦੀ ਰੜੇ ਮੈਦਾਨ।
ਇੱਕ ਲੈ ਸੱਜਣਾ, ਗੱਲਾਂ ਰਹਿ ਗਈਆਂ ਤਿੰਨ, ਰੁਪਈਆ ਦੋ ਸੌ ਲਊਂਗਾ। ਹੈ ਮਨਜ਼ੂਰ ਹੈ? ਫੇਰ ਤਾਂ ਮੈਂ ਗਾਂ ਵੱਧਦਾ ਹੈ, ਨਹੀਂ ਤੁਹਾਨੂੰ ਸੌ ਦੇ ਵਿੱਚ ਕੰਮ ਇੱਥੇ ਬੰਦ ਹੁੰਦਾ ਹੈ। ਤੁਰੀਏਗਾ ਤੁਰੀਏ। ਲੈ ਸੱਜਣਾ, ਮੈਨੂੰ ਨਹੀਂ ਪਤਾ ਸੱਚ ਹੈ ਕਿ ਝੂਠ ਹੈ, ਮੇਰੇ ਅੱਗੇ ਆ ਗਈ ਗੱਲ। ਪੈਂਤੀ ਤੋਂ ਲੈ ਕੇ ਚਾਲੀ, ਚਾਲੀ ਤੋਂ ਲੈ ਕੇ ਬਿਆਲੀ, ਪੈਂਤੀ ਤੋਂ ਲੈ ਕੇ ਚਾਲੀ, ਚਾਲੀ ਤੋਂ ਲੈ ਕੇ ਬਿਆਲੀ, ਕੋਈ ਨੌਜਵਾਨ ਬੰਦਾ ਕਹਿੰਦਾ ਸਾਵਧਾਨੀ ਹਟੀ ਤੋਂ ਦੁਰਘਟਨਾ ਘਟੀ, ਸਾਵਧਾਨੀ ਹਟੀ ਤੋਂ ਦੁਰਘਟਨਾ ਘਟੀ। ਕੋਈ ਐਕਸੀਡੈਂਟ ਦੀ ਕਹਾਣੀ ਬਣ ਗਈ, ਕੋਈ ਨੌਜਵਾਨ ਬੰਦਾ ਖਤਮ ਹੋ ਗਿਆ। ਬੋਲੋ, ਪਤਾ ਨਹੀਂ ਕਹਿ ਬਾਬਾ ਨਹੀਂ ਹੈ।
ਠੋਕੇ ਕਹਿ ਹੈ ਆ ਲਿਆ ਚੱਕ ਕੇ।
ਹਾਂਜੀ।
ਭਾਲ ਕੇ ਲਿਆ। ਓ ਸ਼ਾਮ ਕਰ ਮੋਣੀ ਤੇਰੇ ਅੰਗ ਸੰਗ ਖੇਡਦੀ, ਓ ਵੇਖ ਲੈ ਮਸਾਣੀ ਪੁੱਛ ਖਿੱਦੋ ਵਾਂਗੂ ਢੇੜਦੀ।
ਸ਼ਮ ਕਰਮਾਈ ਤੇਰੇ ਅੰਗ ਸੰਗ ਖੇਡਦੀ, ਵੇਖ ਲੈ ਮਸਾਣੀ ਪੁੱਛ ਕਿੱਦੋਂ ਵਾਂਗੂ ਢੇੜਦੀ।
ਹੁੱਕ ਲਾਈ ਲਾ। ਤੇ ਜੇ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ? ਪੁਰਾਣਾ ਇੱਥੇ ਰਹਿੰਦਾ। ਹੁਣ ਮੇਰਾ ਵੀਰ, ਮੇਰਾ ਭਰਾ, ਥੋੜਾ ਜਿਹਾ ਦਿਮਾਗ ਤੇ ਬੱਤੀ ਖੋਲਣੀ, ਠੀਕ ਹੈ? ਆਪਣੇ ਘਰ ਤੋਂ ਇੱਕ ਦੋ ਤਿੰਨ, ਇੱਕ ਤ੍ਰਿਕੁੰਟਾ ਬਣ ਗਿਆ, ਟੀ ਪੁਆਇੰਟ। ਰਸਤਾ ਐਵੇਂ ਐਵੇਂ ਬਣ ਗਿਆ। ਕੀ ਬਣ ਗਿਆ? ਬਣਤਾ ਹੈ, ਬਣਤਾ ਹੈ। ਇੱਧਰ ਕੋਈ ਦੁਕਾਨ ਦਿਖਾ ਰਹੇ ਹੈ ਚਰਪੂਨ ਵਾਲੀ ਹੈਗੀ ਇੱਧਰ ਦੁਕਾਨ, ਹਾਂ, ਚਰਪੂਨ ਵਾਲੀ, ਹਾਂ। ਉਸ ਤੋਂ ਨਾਲ ਥੋੜਾ ਪਿੱਛੇ ਚੱਲਣਾ, ਉਹਦੇ ਨਾਲ ਇੱਕ ਨੌਰਾ ਪਿਆ ਖਾਲੀ ਹਾਂ ਪਿਆ ਸੀ। ਥੋੜਾ ਜਿਹਾ ਪਿੱਛੇ ਚੱਲਣਾ ਹੋਰ, ਉੱਥੇ ਕੋਈ ਘਰ ਰਹਿ ਕੇ ਵਸ ਕੇ ਗਿਆ ਹੋਇਆ ਹੈ। ਬੋਲ, ਜਿੰਨਾ ਮੈਂ ਪੁੱਛਿਆ ਉਹਨਾਂ ਦੱਸੋ। ਐਵੇਂ ਮੈਂ ਕਹਿ ਰਿਹਾ, ਰਹਿ ਕੇ ਵਸ ਕੇ ਕੋਈ ਗਿਆ ਹੋਇਆ ਹੈ। ਸੱਚ ਹੈ, ਸੱਚ ਹੈ। ਤੇ ਜੇ ਥੋੜਾ ਜਿਹਾ ਦਿਮਾਗ ਹੋਰ ਲਾ ਲੈ, ਉਸ ਘਰ ਦੇ ਵਿੱਚ ਸਾਧਨ ਤੇ ਜਿਵੇਂ ਆਪਾਂ ਕਹਿੰਦੇ ਟਰੈਕਟਰ, ਕੁएं ਕੇ ਸਾਥ, ਖੂਹ ਕੇ ਸਾਥ, ਉਹ ਛਾਪੜ ਦੇ ਵਿੱਚ ਪਲਟੀ ਕੇ ਮਰ ਗਿਆ। ਹੈ ਠੀਕ ਹੈ, ਹਾਂ, ਪੁਰਾਣਾ ਸਮਝ ਆ ਗਈ? ਹਾਂ, ਜਿੱਥੇ ਨਿਸ਼ਾਨੀ ਦੇ ਰਹੇ ਹਾਂ, ਨਿਸ਼ਾਨੀ ਓਕੇ ਹੈ ਨਾ? ਜਿਵੇਂ ਗੱਲ ਮੈਂ ਸਮਝਾ ਰਿਹਾ ਤੁਹਾਨੂੰ, ਠੀਕ ਹੈ? ਹਾਂ, ਮਾਂ ਉਹ ਬੰਦੇ ਦੇ ਇਹ ਚੀਜ਼ਾਂ ਨਾ, ਯਾਨੀ ਕਿ ਉਹਦੇ ਵਿੱਚ ਆ ਕੇ ਵੱਢੀਆਂ ਗਈਆਂ, ਬਲਟੀ ਕੇ ਟੁੱਟ ਗਈਆਂ, ਸਮਝ ਆਈ? ਇਹ ਚੀਜ਼ ਆਪਣੇ ਜਿਹੜੀ ਜਨਾਨੀ ਜਾਪੇ ਦੇ ਵਿੱਚ ਮਰੀ, ਇਹਨਾਂ ਦਾ ਦੋਨਾਂ ਦਾ ਬਣ ਗਿਆ ਜੋਟ। ਕੀ ਬਣ ਗਿਆ? ਜੋਟ ਬਣ ਗਿਆ। ਇਹ ਚੀਜ਼ ਦਾ ਥੋੜਾ ਜਿਹਾ ਬੱਚੇ ਨੂੰ ਫਿਰਕਾ, ਮਤਲਬ ਧੱਕਾ ਵੱਜ ਗਿਆ। ਕਿਹਨੂੰ ਵੱਜ ਗਿਆ? ਰਹਿਮਤ ਨੂੰ। ਕਿਹਨੂੰ ਵੱਜ ਗਿਆ? ਰਹਿਮਤ ਨੂੰ। ਛੋਟੇ ਬੱਚੇ ਨੂੰ ਕੀ ਨਾਮ ਹੈ? ਰਹਿਮਤ ਨਾਮ ਉਹਦਾ। ਰਹਿਮਤ ਨੂੰ ਧੱਕਾ ਲੱਗ ਗਿਆ, ਰਹਿਮਤ ਥੋੜਾ ਜਿਹਾ ਪੈਰ ਲੜਖੜਾਉਂਦਾ ਹੈ। ਉਹ ਚੀਜ਼ ਦੀ ਕਹਾਣੀ ਦੇ ਕਰਨ ਕਰਕੇ ਮਾਂ ਬੱਚਾ ਥੋੜਾ ਜਿਹਾ ਤੁਰਨ ਤੋਂ ਬੰਦ ਹੋ ਗਿਆ। ਕਿਸੇ ਨੇ ਕੋਸ਼ੀ ਵਹਿਮ ਪਾਤਾ, ਕਿਸੇ ਨੇ ਕੋਸੀ ਵਹਿਮ ਪਾਤਾ ਤੇ ਕਿਸੇ ਨੇ ਕੋਸ਼ੀ ਵਹਿਮ ਪਾਤਾ। ਸਮਝ ਆਈ? ਆਤ ਹੋ ਗਈ ਤੇਰੇ ਪੁੱਤ ਦੀ ਗੱਲ, ਤੇਰੇ ਪੋਤੇ ਦੀ ਗੱਲ, ਰਹਿਮਤ ਦੀ। ਹੁਣ ਰਹਿ ਗਈ ਤੇਰੀ ਗੱਲ, ਰਹਿ ਗਈ ਤੁਹਾਡੀ ਬੇਬੇ ਦੀ ਗੱਲ। ਠੀਕ ਹੈ? ਲੈ ਹੁਣ ਗੱਲ ਤੇ ਤੇ ਲੜ ਬੰਨ ਕੇ ਲੈ ਜਾਈ, ਸਾਰੀ ਜ਼ਿੰਦਗੀ ਯਾਦ ਕਰੇਗਾ ਕਿ ਕੋਈ ਫਕੀਰ ਗੱਲ ਦੱਸ ਕੇ ਗਿਆ ਸੀ ਤੇ ਨਾਲੇ ਭਲਾ ਕਰਕੇ ਗਿਆ ਸੀ। ਮੈਂ ਤੇਥੋਂ ਇੱਕ ਨਾਮ ਪੁੱਛਣਾ ਹੈ, ਬੜਾ ਠੋਸ ਜਵਾਬ ਦੇਣਾ ਮੈਨੂੰ, ਠੀਕ? ਹਾਂ ਹਾਂ, ਕੋਈ ਚੱਕਰ ਨਹੀਂ, ਤੁਹਾਡਾ ਹੀ ਦੇਵਾਂਗਾ, ਤੁਹਾਡਾ ਹੀ ਫਕੀਰ ਦੇਣਾ ਹੁਣ ਮੈਂ ਤੁਹਾਨੂੰ, ਠੀਕ ਹੈ? ਉਹਦਾ ਹੀ ਨਾਮ ਰੱਟਣਾ ਤੇ ਚਾਰ ਚੰਨ ਲੱਗ ਜਾਣਗੇ, ਠੀਕ ਹੈ? ਕਿਹਦੇ ਨਾਲ ਚੱਲਦਾ ਸੀ ਤੇ ਕਿਹਦੀ ਬੁੱਕਲ ਦੇ ਵਿੱਚ ਖੇਡਦਾ ਸੀ, ਠੀਕ ਹੈ? ਹਾਂ, ਇੰਨਾ ਚਿਰ ਹਨੇਰੇ ਵਿੱਚ ਹੀ ਤੁਰੇ ਫਿਰੇ, ਅੱਜ ਹਨੇਰੇ ਦੇ ਵਿੱਚੋਂ ਬਾਹਰ ਕੱਢ ਕੇ ਜਾਊਂਗਾ, ਠੀਕ ਹੈ? ਹਾਂ, ਰੱਖ ਵੀ ਮੁੰਡੇ ਇੱਥੇ।
ਹਾਂਜੀ,
ਰੱਖੋ, ਆਜੋ, ਰੈਡੀ ਵਨ ਟੂ।
ਮੁੰਦਰਾਂ ਬਲੌਰੀ ਨਾਥਾਂ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਮੁੰਦਰਾਂ ਬਲੌਰੀ ਨਾਥਾਂ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ?
ਜੀਓ ਜੀਓ। ਹੱਥ ਵਿੱਚ ਤੇਰੇ ਲੱਕੜੀ ਕਾਠ ਦੀ, ਗਲ ਸੱਪਾਂ ਦੀ ਮਾਲਾ।
ਲੈ ਤੇਜੇ, ਸੁਣਿਆ ਹੋਵੇ ਜਾਂ ਜਾਣਦੇ ਹੋ, ਠੀਕ ਹੈ? ਇੱਥੋਂ ਦਾ ਬਜ਼ੁਰਗ ਨਹੀਂ ਹੈ ਤੁਹਾਡਾ, ਇੱਥੋਂ ਦਾ ਬਜ਼ੁਰਗ ਨਹੀਂ ਹੈ ਤੁਹਾਡਾ। ਸੁਣਨ ਦੇ ਵਿੱਚ ਆਉਂਦਾ ਹੈ, ਕਹਿੰਦਾ ਬੜੀ ਦੂਰੋਂ ਤੁਰਦਾ ਹੈ, ਬੜੀ ਦੂਰੋਂ ਤੁਰਦਾ। ਵੱਡਿਆਂ ਤੋਂ ਗੱਲ ਸੁਣਦੇ ਸੀਗੇ, ਕੋਈ ਸ਼ੇਰਾ ਕੋਈ ਸ਼ੇਰੂ ਨਾਮ ਕਿੱਥੇ ਬੋਲਦਾ ਹੈ? ਵੱਡਿਆਂ ਦੇ ਵਿੱਚ ਤੇਰੇ ਚਾਚੇ, ਹਾਂ, ਵੱਡਿਆਂ ਦੇ ਵਿੱਚ ਤਾਇਆ ਕੌਣ ਲੱਗਿਆ? ਤਾਇਆ ਲੱਗਦਾ ਸੀ। ਹਾਂ, ਕੀ ਲੱਗਿਆ? ਲੱਗਿਆ ਕੀ? ਕਿਹਦਾ?